ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਗਲੋਬਲ ਸਟਾਰ Diljit Dosanjh, ਕਮਾਲ ਦੇ ਅਦਾਕਾਰ ਅਤੇ ਕਮਾਲ ਦੇ ਗਾਇਕ, ਇਨੀ ਦਿਨੀ ਬਿਜ਼ੀ ਨੇ ਆਪਣੇ ਦਿਲੂਮੀਨਾਤੀ ਟੂਰ ਤੇ, ਕਿਉਂਕਿ ਇਹ ਦੂਸਰਾ ਭਾਗ ਚੱਲ ਰਿਹਾ। ਤੇ ਪਹਿਲੇ ਭਾਗ ਦੀ ਜੇ ਗੱਲ ਕਰੀਏ, ਪਹਿਲਾ ਜਿਹੜਾ ਟੂਰ ਸੀ ਤਾਂ ਉਸ ਟੂਰ ਦੇ ਜਿੰਨੇ ਵੀ ਕੰਸਰਟ ਸੀਗੇ ਸਾਰੇ ਸੋਲਡ ਆਊਟ ਗਏ ਸਨ। ਪਾਕਿਸਤਾਨ ਤੋਂ ਹੋਰ ਵੱਖ-ਵੱਖ ਦੇਸ਼ਾਂ ਤੋਂ ਲੋਕ ਉਹਨਾਂ ਨੂੰ ਸੁਣਨ ਆਏ ਸਨ, ਦੇਖਣ ਆਏ ਸਨ। ਤਾਂ ਇੱਕ ਵੱਡਾ ਲੈਵਲ ਸੈੱਟ ਕਰ ਦਿੱਤਾ Diljit Dosanjh ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ Diljit Dosanjh ਇੱਕ ਸ਼ੋਅ ਦੇ, ਕੰਸਰਟ ਦੇ ਜਾਂ ਇੱਕ ਫਿਲਮ ਦੇ ਜਾਂ ਉਹਨਾਂ ਦੀ ਕੁੱਲ ਜਾਇਦਾਦ ਕਿੰਨੀ ਆ, ਜਾਂ ਇੱਕ ਫਿਲਮ ਦੇ ਕਿੰਨੇ ਕਰੋੜ ਲੈਂਦੇ ਨੇ ਤੇ ਜਾਂ ਫਿਰ ਉਹ ਇੱਕ ਕੰਸਰਟ ਦੇ ਕਿੰਨੇ ਕਰੋੜ ਲੈਂਦੇ ਨੇ? ਸੋ ਅੱਜ ਸਾਰੀਆਂ ਗੱਲਾਂ ਬਾਤਾਂ ਉਹਨਾਂ ਬਾਬਤ ਇਹ ਕਰਾਂਗੇ ਆਪਾਂ। ਜੇ ਉਸ ਤੋਂ ਪਹਿਲਾਂ ਗੱਲ ਕਰੀਏ, ਇਨੀ ਦਿਨੀ Diljit Dosanjh ਆਪਣੇ ਜਿਹੜੀ ਇੱਕ ਫਿਲਮ ਉਹਨਾਂ ਦੀ ਹਿੱਟ ਹੋਈ ਹੈ ਜੱਟ ਐਂਡ ਜੂਲੀਅਟ ਥ੍ਰੀ, ਉਹਦਾ ਆਨੰਦ ਮਾਣ ਰਹੇ ਨੇ, ਕਿਉਂਕਿ ਜੱਟ ਐਂਡ ਜੂਲੀਅਟ ਥ੍ਰੀ ਨੇ ਸਾਰੇ ਰਿਕਾਰਡ pollywood ਦੇ ਤੋੜ ਦਿੱਤੇ ਨੇ। ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੁਹਾਨੂੰ ਦੱਸਦੇ ਹਾਂ ਕਿ Diljit Dosanjh ਇੱਕ ਕੰਸਰਟ ਦੇ ਕਿੰਨੇ ਕਰੋੜ ਲੈਂਦੇ ਨੇ ਜਾਂ ਫਿਰ ਇੱਕ ਫਿਲਮ ਦੇ ਕਿੰਨੇ ਕਰੋੜ ਲੈਂਦੇ ਨੇ ਜਾਂ ਫਿਰ ਉਹਨਾਂ ਦੀ ਕੁੱਲ ਜਾਇਦਾਦ ਕਿੰਨੀ ਹੈ। ਇੱਕ ਮੀਡੀਆ ਰਿਪੋਰਟ ਦੇ ਮੁਤਾਬਿਕ Diljit Dosanjh ਇੱਕ ਨਿੱਜੀ ਸ਼ੋਅ ਦੇ ਚਾਰ ਕਰੋੜ ਦੀ ਜਿਹੜੀ ਰਕਮ ਉਹ ਲੈਂਦੇ ਨੇ। ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਕਿ ਤੇ ਇੱਕ ਮੀਡੀਆ ਰਿਪੋਰਟ ਰਾਹੀਂ ਇਹ ਸਾਹਮਣੇ ਆਇਆ ਕਿ ਉਹਨਾਂ ਨੇ ਅੰਬਾਨੀਆਂ ਦੇ ਸ਼ੋਅ ਵਾਸਤੇ ਤੀਹ ਕਰੋੜ ਰੁਪਏ ਲਏ ਸਨ। ਤੇ ਜੇ ਨਾਲ ਹੀ ਇਹ ਗੱਲ ਕਰੀਏ ਕਿ ਨੈਟਫਲਿਕਸ ਤੇ ਜਿਹੜੀ ਉਹਨਾਂ ਦੀ ਫਿਲਮ ਚਮਕੀਲਾ ਰਿਲੀਜ਼ ਹੋਈ ਸੀ, ਇਸ ਫਿਲਮ ਵਾਸਤੇ ਉਹਨਾਂ ਨੇ ਚਾਰ ਕਰੋੜ ਦੀ ਜਿਹੜੀ ਫੀਸ ਹੈ ਉਹ ਲਈ ਸੀ, ਜਦੋਂ ਕਿ ਪਰਿਨੀਤੀ ਚੋਪੜਾ ਨੇ ਸਿਰਫ ਦੋ ਕਰੋੜ ਰੁਪਏ ਲਏ ਸਨ। ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਇੱਕ ਨਿੱਜੀ ਸ਼ੋਅ ਲਈ Diljit Dosanjh ਚਾਰ ਕਰੋੜ ਰੁਪਏ ਦੀ ਰਕਮ ਜਿਹੜੀ ਲੈਂਦੇ ਨੇ ਤੇ ਉਸ ਤੋਂ ਬਾਅਦ ਅੰਬਾਨੀਆਂ ਦੇ ਉਹਨਾਂ ਨੇ ਤੀਹ ਕਰੋੜ ਰੁਪਏ ਜਿਹੜੇ ਚਾਰਜ ਕੀਤੇ ਸਨ, ਤਾਂ ਚਮਕੀਲਾ ਫਿਲਮ ਵਾਸਤੇ ਉਹਨਾਂ ਨੇ ਚਾਰ ਕਰੋੜ ਦੀ ਜਿਹੜੀ ਇੱਕ ਰਕਮ ਉਹ ਲਈ ਸੀਗੀ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਉਹਨਾਂ ਦੀ ਜਾਇਦਾਦ ਦੀ, Diljit Dosanjh ਦੀ ਕੁੱਲ ਜਾਇਦਾਦ ਇੱਕ ਸੌ ਬਹੱਤਰ ਕਰੋੜ ਦੀ ਹੈ ਤੇ ਜਿਨ੍ਹਾਂ ਦੇ ਵਿੱਚ ਫਿਲਮਾਂ, live show, production house, social media post, brand ambassador ਅਤੇ ਉਹਨਾਂ ਦੇ ਜਿਹੜੇ ਦੋ ਕੱਪੜਿਆਂ ਦਾ ਬ੍ਰਾਂਡ, ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਵਿੱਚ ਸ਼ਾਮਿਲ ਹੈ। ਤੇ ਆਪਾਂ ਗੱਲ ਕਰੀਏ ਇੱਕ ਉਹਨਾਂ ਦੇ ਸ਼ਾਨਦਾਰ ਬੰਗਲੇ ਦੀ, ਤਾਂ ਉਹਨਾਂ ਦੇ ਜਿਹੜੇ ਬੰਗਲੇ ਦੀ ਲਾਗਤ ਹੈ ਉਹ ਬਾਰਾਂ ਕਰੋੜ ਰੁਪਏ ਹੈ। ਸੋ ਇਹ ਸੀ Diljit Dosanjh ਦੀ ਪੂਰੀ ਜਾਇਦਾਦ ਕਿੰਨੀ ਹੈ, ਉਹ ਇੱਕ ਸ਼ੋਅ ਦਾ ਕਿੰਨਾ ਚਾਰਜ ਕਰਦੇ ਨੇ ਜਾਂ ਇੱਕ ਫਿਲਮ ਦਾ ਕਿੰਨਾ ਚਾਰਜ ਕਰਦੇ ਨੇ। ਸੋ ਇਸ ਤੋਂ ਬਾਅਦ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ Diljit Dosanjh ਇਸ ਤੋਂ ਵੀ ਇੱਕ ਵੱਡਾ ਲੈਵਲ ਸੈੱਟ ਕਰ ਦੇਣ ਤੇ ਇਸ ਤੋਂ ਵੱਧ ਵੀ ਪੈਸੇ ਉਹ ਚਾਰਜ ਕਰ ਸਕਦੇ ਨੇ। ਸੋ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।